ਮਾਂ ਵਰਗਾ ਕਣਸ਼ਾਵਾਂ ਬੂਟਾ ਨਜ਼ਰ ਨਾ ਆਵੇ ਦੀ ਜਿਸ ਤੋਂ ਲੈ ਕੇ ਸ਼ਾਵਾਂ ਰੱਬ ਵੀ ਸੁਰਗ ਬਣਾਵੇ ਦੀ ਜਿਸ ਤੋਂ ਲੈ ਕੇ ਸ਼ਾਵਾਂ ਰੱਬ ਵੀ ਸੁਰਗ ਬਣਾਵੇ ਦੀ ਰੱਬ ਦੀ ਮੂਰਤ ਮਾਤਾ ਗੱਲ ਇਹ ਕਈ ਦਨਾਵਾਂ ਦੀ ਸੁਰਗਾ ਨਾਲੋਂ ਠੰਡੀ ਸ਼ਾ ਹੁੰਦੀ ਹੈ ਮਾਵਾਂ ਦੀ ਰੁਕਾ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ ਹਾਂ ਮਾਵਰਗਾ ਕਣਸ਼ੋਵਾ ਬੂਟਾ ਨਜ਼ਰ ਨਾ ਆਵੇ ਜੀ ਜਿਸ ਤੋਂ ਲੈ ਕੇ ਛਾਂਵਾ ਰੱਬ ਵੀ ਸੁਰਗ ਬਣਾਵੇ ਜੀ ਜਿਸ ਤੋਂ ਲੈ ਕੇ ਛਾਂਵਾ ਰੱਬ ਵੀ ਸੁਰਗ ਬਣਾਵੇ ਦੀ ਰੱਬ ਦੀ ਮੂਰਤ ਮਾ ਇਕਈ ਤਨਾਵਾਂ ਦੀ ਸਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾ ਦੀ ਸਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾ ਦੀ ਹਾਂ ਸਾਰੇ ਰਿਸ਼ਤੇ ਜਗ ਦੇ ਪਾਵੇਂ ਹੈ ਅਣਮੁੱਲੇ ਦੀ ਮਾਂ ਦੀ ਮਮਤਾ ਸਵੇਂ ਨਾ ਕੋਈ ਰਿਸ਼ਤਾ ਤੁੱਲੇ ਦੀ ਦੀ ਮਮਤਾ ਸਾਵੇਂ ਨਾ ਕੋਈ ਰਿਸ਼ਤਾ ਤੁੱਲੇ ਜੀ ਉਹ ਸਾਖੀ ਪੜ ਲਓ ਪਾਵੇਂ ਕਿੰਨਿਆ ਵੇਦ ਗਥਾਵਾਂ ਦੀ ਸੁਰਗਾਂ ਨਾਲੋਂ ਠੰਡੀ ਸ਼ਾ ਹੁੰਦੀ ਹੈ ਮਾਵਾਂ ਦੀ ਸੁਰਗਾਂ ਨਾਲੋਂ ਠੰਡੀ ਸ਼ਾ ਹੁੰਦੀ ਹੈ ਮਾਵਾਂ ਦੀ ਹਾਂ ਸੁੱਕੇ ਥਾਂ ਤੇ ਬੱਚੇ ਗਿੱਲੇ ਤੇ ਪੈਂਦੀ ਏ ਸੁਖੀ ਵਸੇ ਪੁੱਤ ਮੇਰਾ ਇਹੋ ਸੁਪਨੇ ਲੈਂਦੀ ਏ ਸੁਖੀ ਵਸੇ ਪੁੱਤ ਮੇਰਾ ਇਹੋ ਸੁਪਨੇ ਲੈਂਦੀ ਏ ਓ ਚੜੀ ਲਗਾਵੇ ਬੱਚਿਆਂ ਖਾਤਰ ਮਾਂ ਦੁਆਵਾਾਂ ਦੀ ਸਰਕਾਂ ਨਾਲੋਂ ਠੰਡੀ ਸ਼ਾਂ ਹੁੰਦੀ ਮਾਂ ਦੁਆਵਾਂ ਦੀ ਸੁਰਕਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ ਸੁਰਕਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ ਉਹ ਤਿਆਗ ਤਿਆਗ ਕੇ ਰਾਤਾ ਭਾਵੇਂ ਆਪ ਲਗਾਉਂਦੀ ਏ ਮਾਂ ਦੀ ਗੋਦੀ ਵਰਗੀ ਨਹੀਂ ਦੇ ਕਿਤੇ ਨਾ ਆਉਂਦੀ ਏ ਜਾਗ ਜਗ मां दी गोदी ਵਰਗੀ نیند ਕਿਤੇ ਨਾ ਆਉਂਦੀ ਏ मां दी गोदी ਵਰਗੀ نیند ਕਿਤੇ ਨਾ ਆਉਂਦੀ ਏ मां मेरी मां मेरी ਹੁੰਦੀ ਪੈਸ ਪਰਾਂਵਾਂ ਦੀ ਸੁਰੱਖਾ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਂਵਾਂ ਦੀ ਸਰਕਾ ਨਾਲੋਂ ਢੰਡੀ ਸ਼ਾਹ ਹੁੰਦੀ ਹੈ ਮਾਵਾਂ ਦੀ ਹਮ ਮੰਗ ਮੰਗ ਕੇ ਰੱਬ ਦੇ ਕੋਲੋਂ ਪੁੱਤਰ ਲੈ ਲੈਨੇ ਬੱਚਿਆਂ ਦੇ ਸਭ ਦੁੱਖੜੇ ਮਾਵਾਂ ਸਿਰ ਤੇ ਸੈ ਲੈਨੇ ਬੱਚਿਆਂ ਦੇ ਸਭ ਦੁੱਖੜੇ ਮਾਵਾਂ ਸਿਰ ਤੇ ਸੈ ਲੈਨੇ ਸੁਰਕਾਂ ਨਾਲੋਂ ਠੰਡੀ ਸ਼ਾਹ ਹੁੰਦੀ ਹੈ ਮਾਵਾਂ ਦੀ ਸੁਰਕਾਂ ਨਾਲੋਂ ਠੰਡੀ ਸ਼ਾਹ ਹੁੰਦੀ ਹੈ ਮਾਵਾਂ ਦੀ ਹਾਪੁੱਤ ਕੁੱਤਰ ਬਣ ਜੇ ਮਾਵਾਂ ਮਾਵਾਂ ਰੈਂਦੀਆਂ ਨੇ ਸੋਯੋਗਣ ਵੀ ਪੱਤਿਆਂ ਦੇ ਮਾਵਾਂ ਕਜ ਲੈਂਦੀਆਂ ਨੇ ਸੋ गम चावाग नालो ठंडी छां हूंदी है मावाग नालो ठंडी छां हूंदी है मावा Manai, batia ko lokho ਖੇਰ ਸ਼ਰਨ ਕੈ ਲੋਰ ਸਦਾਏ ਠੰਡੀਆਂ ਸ਼ਾਵਾਂ ਦੀ ਸੁਰਗਾਂ ਨਾਲੋਂ ਠੰਡੀ ਸ਼ਾਹ ਹੁੰਦੀ ਹੈ ਮਾਵਾਂ ਦੀ ਸੁਰਗਾਂ ਨਾਲੋਂ ਠੰਡੀ ਸ਼ਾਹ ਹੁੰਦੀ ਹੈ ਮਾਵਾਂ ਦੀ ਸੁਰਗਾਂ ਨਾਲੋਂ ਠੰਡੀ ਸ਼ਾਹ ਹੁੰਦੀ ਹੈ